ਹਾਂ, ਨੀਤੂ ਬੋਲਦੀ ਆ?
ਹਾਂਜੀ, ਕਿਵੇਂ ਹੋ?
ਠੀਕ ਹੈ, ਵਧੀਆ। ਕੀ ਬਣੀ ਜਾਂਦਾ?
ਹਾਏ, ਕੁਛ ਨਹੀਂ ਕਰਦੀ ਸੀ, ਤੈਨੂੰ ਯਾਦ ਕਰਦੀ ਸੀ।
ਅੱਛਾ, ਮੇਰਾ ਤਾਂ ਖੀਰਾ ਤਰਸਿਆ ਪਿਆ ਤੇਰੀ ਫਾੜੀ ਦੇ ਵਿੱਚ ਜਾਣ ਨੂੰ।
ਸੱਚੀ ਕੀ?
ਹੋਰ।
ਮੇਰਾ ਤਾਂ ਆਪ ਤਰਸੀ ਪਈ ਮੈਂ ਤਾਂ ਆਪ।
ਤਰਸੀ ਵੀ ਹੈ ਤੇ ਫਿਰ ਇੰਨੀ ਠੰਡ ਦੇ ਵਿੱਚ ਫਿਰ ਇਹਦਾ ਲਾਹਾ ਖੱਟ ਲਈਏ ਇਹਦਾ।
ਠੰਡ ਤਾਂ ਸੱਚੀ ਬਹੁਤ ਜੀ ਕਰਦਾ ਹੈ ਵੀ ਤੇਰੇ ਬੁੱਕਲ 'ਚ ਆ ਕੇ ਲੁਕ ਜਾ।
ਅਹ ਉਹ ਇੱਕ ਕਹਾਵਤ ਨਹੀਂ ਸੁਣੀ ਤਾਂ ਕਿ ਚੜ੍ਹ ਗਿਆ ਪੋਹ ਤੇ ਬਚਣਗੇ ਉਹ ਜਿਹੜੇ ਪੈਣਗੇ ਤੋਂ।
ਤੇ ਕਹਾਵਤ ਤਾਂ ਸੁਣੀ ਹੈ, ਹੁਣ ਮੇਰਾ ਵੀ ਜੀ ਐਂ ਕਰਦਾ ਹੈ ਵੀ ਕਰੀਏ ਹੁਣ।
ਹਮ, ਅੱਛਾ, ਇੱਕ ਮੈਂ ਕਹਿੰਦਾ ਸੀ ਤੜਕੇ ਜਦੋਂ ਲੀੜੇ ਸੁੱਕਣੇ ਪਾਈ ਜਾਂਦੀ ਸੀ ਨਾ, ਉਦੋਂ ਦਾ ਮੂਡ ਖਰਾਬ ਕੀਤਾ ਪਿਆ ਤਾ ਮੇਰਾ, ਠੀਕ ਹੈ ਨਾ?
ਕਿਉਂ, ਮੈਂ ਕੀ ਕਰਤਾ?
ਤਾਂ ਤੂੰ ਤੂੰ ਥੱਲੇ ਨੇੜਵੇਂ ਹੋ ਹੋ ਕੇ ਜਦੋਂ ਲੀੜੇ ਨਿਚੋੜਦੀ ਸੀ ਜਦੋਂ।
ਅੱਛਾ ਜੀ।
ਹਾਂ, ਉਦੋਂ ਹੀ ਤਾਂ ਗੱਲ ਬਣੀ ਸੀ ਸਾਰੀ।
ਹਾਏ ਹਾਏ, ਸੱਚੀ ਦੇਖ ਲਾ।
ਹਾਂ। ਤੂੰ ਨਾ ਮੈਨੂੰ ਮਰਵਾਏਂਗੀ ਜਮਾਂ, ਮੈਂ ਤਾਂ ਹੱਥ ਨਾਲ ਕਰ ਕਰਕੇ ਹੱਥ ਨਾਲ ਕਰ ਕਰਕੇ ਨਾ ਤਰਸਾ ਰੱਖਿਆ ਤੂੰ ਮੈਨੂੰ।
ਲੈ, ਮੇਰੇ ਹੁੰਦੇ ਤੂੰ ਹੱਥ ਨਾਲ ਕਿਉਂ ਕਰਨਾ ਸੀਗਾ?
ਕਿੰਨਾ ਚਿਰ ਹੋ ਗਿਆ, ਤੂੰ ਆਪ ਤਾਂ ਸੋਚ ਲਾ ਨਾ।
ਕੀ ਸੋਚਾਂ ਮੈਂ?
ਹੂੰ।
ਕੀ ਸੋਚਾਂ?
ਹਾਂ।
ਕੀ ਸੋਚਾਂ ਤੇ ਕੀ ਨਾ ਸੋਚਾਂ, ਸੱਚੀ ਇੰਨਾ ਇੰਨਾ ਮੇਰਾ ਐਂ ਹੋਇਆ ਪਿਆ ਹੈਗਾ, ਜੀ ਐਂ ਕਰਦਾ ਹੈ। ਲੱਗਦਾ ਹੀ ਨਹੀਂ ਕਿਤੇ, ਜੀ ਨਹੀਂ ਲੱਗਦਾ, ਚਿੱਤ ਹੀ ਨਹੀਂ ਲੱਗਦਾ ਤੇਰੇ ਬਿਨਾਂ।
ਅੱਛਾ ਕੀ?
ਹੋਰ ਮੈਨੂੰ ਲੈ ਜਾ ਕਿਤੇ, ਦਾੜੀ ਦਾੜੀ ਮਰਵਾ ਲੈ ਮੇਰੀ ਦਾੜੀ।
ਮੈਂ ਤਾਂ ਮੈਂ ਕੀ ਮਰਵਾਣਾ ਤੇਰੀ?
ਦਾੜੀ ਮਰਵਾ ਕੇ ਲੈ ਜਾ ਮੈਨੂੰ ਕਿਤੇ ਦੂਰ, ਦਾੜੀ ਮਰਵਾ।
ਚੱਲਦੇ ਪਿੱਛੇ। ਮੈਂ ਤਾਂ ਪਤਾ ਕੀ ਹੈ, ਮੈਂ ਤਾਂ ਸੋਚੀ ਬੈਠਾ ਸੀ ਇੱਕ ਦਿਨ, ਮੈਂ ਕਿਹਾ ਆਪਾਂ ਨੂੰ ਕੋਈ ਇਹੋ ਜਿਹੀ ਜਗ੍ਹਾ ਚੱਲ ਗਏ ਜਿੱਥੇ ਆਪਾਂ ਨੂੰ ਕੋਈ ਨਾ ਜਾਣਦਾ ਹੋਵੇ, ਹਨਾ?
ਕਿੰਨੇ ਕੁ ਦਿਨਾਂ ਵਾਸਤੇ?
ਜਿੰਨੇ ਦਿਨ ਤੂੰ ਕਹੇਂਗੀ।
ਮੈਂ ਤਾਂ ਆਉਂਦੀ ਨਹੀਂ ਤੇਰੇ ਕੋਲੇ, ਮਹੀਨਾ ਨਹੀਂ ਆਉਂਦੀ ਤੇਰੇ ਕੋਲੇ ਮੁੜ ਕੇ ਫਿਰ।
ਅੱਛਾ, ਮਰਜ਼ੀ ਹੈ ਤੇਰੀ, ਜਿਵੇਂ ਮਰਜ਼ੀ ਕਰ ਲਾ ਫਿਰ। ਹੂੰ।
ਯਾਰ ਤੇ ਤੇਰੇ ਕੋਲੋਂ ਮਹੀਨਾ ਮੁੜ ਕੇ ਨਹੀਂ ਆਉਂਦੀ ਪੁੱਠੀ ਇੱਥੇ।
ਅੱਛਾ ਜੀ। ਹੁਣ ਮੇਰੀ ਗੱਲ ਸੁਣ।
ਹੋਰ ਮੈਨੂੰ ਤਾਂ ਜੀ ਕਰਦਾ ਹੈ ਕੋਈ ਇਹੋ ਜਿਹੀ ਚੀਜ਼ ਹੋਵੇ, ਦੋਨੇ ਹੋਈਏ ਤੇ ਆਪਣੀਆਂ ਗੱਲਾਂ ਬਸ, ਹੋਰ ਕੋਈ ਵੀ ਨਾ ਹੋਵੇ। ਹੈਂ।
ਹੋਰ ਕੀ ਤਾਂ, ਐਵੇਂ ਯਾਰ ਇੱਥੇ ਲੋਕਾਂ ਦੇ ਸਾਹਮਣੇ ਮਿਲਦੇ ਮਿਲਾਉਂਦੇ ਐਵੇਂ ਹਨਾ, ਹੋਰ ਉਂਝ ਹੀ ਹੁੰਦਾ ਰਹਿੰਦਾ ਹਨਾ।
ਹੋਰ ਬਾਹਲਾ ਹੋਰ ਜਿਹਾ ਹੁੰਦਾ ਹੈਗਾ। ਹਾਏ ਮੇਰੀ ਜਾਨ, ਮੇਰੇ ਤੋਂ ਜਾਨ ਹੀ ਕੱਢ ਕੇ ਲੈ ਜਾਂਦਾ, ਇੰਨੀਆਂ ਮਿੱਠੀਆਂ ਗੱਲਾਂ ਤੇਰੀਆਂ। ਮੈਂ ਕਿਵੇਂ ਰਹੂੰਗੀ ਤੇਰੇ ਬਿਨਾਂ? ਜੇ ਮੈਨੂੰ ਰਹਿਣਾ ਪੈ ਗਿਆ ਤਾਂ ਮੈਨੂੰ ਤਾਂ ਨਾਲ ਹੀ ਲੈ ਲੂ ਜੀ ਕਿਤੇ।
ਹੋਰ ਲੈ ਕੇ ਜਾਊਂਗਾ ਤੈਨੂੰ, ਇੱਥੇ ਤੈਨੂੰ ਛੱਡੂੰਗਾ ਮੈਂ ਤੈਨੂੰ ਫਿਰ। ਹੂੰ।
ਹਾਏ ਸੱਚੀ, ਤੂੰ ਤੇ ਮੈਂ, ਹੋਰ ਕੋਈ ਨਾ ਹੋਵੇ।
ਹੋਰ ਕੀ ਤਾਂ।
ਹੂੰ।
ਹੂੰ।
ਤੇਰੇ ਕਰਕੇ ਤਾਂ ਮੈਂ ਸੋਹਣੀ ਹਾਂ, ਤੇਰੇ ਕਰਕੇ ਮੈਂ ਔਰਤ ਹਾਂ, ਤੇਰੇ ਕਰ ਕਰਕੇ ਮੈਂ ਮੇਰੇ 'ਚ ਪਿਆਰ ਹੈ, ਤੇਰੇ ਕਰਕੇ ਮੇਰੇ 'ਚ ਜਵਾਨੀ ਹੈ, ਤੇਰੇ ਕਰਕੇ ਸਾਰਾ ਕੁਛ ਹੈ।
ਤੇ ਮੈਂ ਕਿਹਦੇ ਕਰਕੇ ਆਂ, ਦੱਸ ਫਿਰ?
ਤੂੰ ਵੀ ਮੇਰੇ ਕਰਕੇ ਹੀ ਹੈ।
ਅੱਛਾ ਕੀ? ਫਿਰ ਗੱਲ ਨੂੰ ਮੰਨ ਲਿਆ ਕਰ ਜਦੋਂ ਖੀਰਾ।
ਹਾਏ, ਮੈਂ ਮੰਨਦੀ ਤਾਂ ਹੈ ਹੀ ਹਾਂ, ਇਲਜ਼ਾਮ ਜਿਹੇ ਨਾ ਲਾਈ ਜਾਇਆ ਕਰੋ ਮੇਰੇ 'ਤੇ। ਇੰਨਾ ਪਿਆਰ ਕਰਨ ਵਾਲੀ ਤੁਹਾਨੂੰ ਕਿਤੇ ਨਹੀਂ ਮਿਲਣਗੀ।
ਲੈ, ਮੈਨੂੰ ਲੋੜ ਹੀ ਨਹੀਂ ਕਿਸੇ ਦੀ, ਮੈਂ ਮਾਰਦਾ ਧਾਰ ਕਿਸੇ ਹੋਰ ਪਿਆਰ ਕਰਨ ਜੇ ਤੂੰ।
ਤੇ ਫੇਰ ਫਿਰ ਤੁਸੀਂ ਇਲਜ਼ਾਮ ਜਿਹੇ ਨਾ ਲਾਇਆ ਕਰੋ ਨਾ।
ਮੈਂ ਕਦੋਂ ਇਲਜ਼ਾਮ ਲਾਇਆ? ਕੀ ਇਲਜ਼ਾਮ ਲਾਇਆ ਤੂੰ? ਇੱਕ ਇਲਜ਼ਾਮ ਦੱਸ ਮੇਰਾ, ਜਿਹੜਾ ਇਲਜ਼ਾਮ ਮੈਂ ਤੇਰੇ ਤੇ ਲਾਇਆ, ਦੱਸ ਫਿਰ।
ਕਹੀ ਤਾਂ ਜਾਂਦੇ ਹੋ ਵੀ ਤੂੰ ਮਿਲਦੀ ਨੀ ਗੀ, ਹੈ ਨਾ, ਵੀ ਤੂੰ ਫਿਰ ਮਿਲਦੀ ਨੀ, ਤੂੰ ਆਏਂ ਨੀ ਕਰਦੀ, ਤੂੰ ਕਿਉਂ ਨੀ ਕਰਦੀ। ਹੁਣ ਮੈਂ ਕੀ ਕਰਾਂ? ਮੈਂ ਸੀਨਾ ਚੀਰ ਕੇ ਦਿਖਾ ਦਾਂ ਹਨੂੰਮਾਨ ਜੀ ਵਾਂਗੂ?
ਨਾ ਨਾ ਨਾ, ਮਰ ਜਾਏਂਗੀ ਤੂੰ ਐਵੇਂ ਸੀਨਾ ਚੀਰ ਕੇ ਦਿਖਾ ਦੇ ਤੂੰ।
ਨਾ ਨਾ, ਮਰਨਾ ਤਾਂ ਕਿਉਂ ਹੈਗਾ, ਮੈਂ ਤਾਂ ਤੇਰੇ ਨਾਲ ਹੀ ਮਰਨਾ, ਜੇ ਤੂੰ ਮਰੇਗਾ ਮੇਰੇ ਨਾਲ ਮੈਂ ਮਰ ਜਾਊਂਗੀ।
ਅੱਛਾ ਅੱਛਾ, ਤੇ ਅੱਜ ਦਾ ਕੀ ਪ੍ਰੋਗਰਾਮ ਬਣਾਇਆ ਫਿਰ? ਮੂਡ ਤੇ ਮੂਡ ਤੇ ਮੇਰਾ।
ਹਾਏ, ਕੀ ਪ੍ਰੋਗਰਾਮ ਹੈ, ਮੂਡ ਤਾਂ ਬਹੁਤ ਹੈ ਮੇਰਾ।
ਹਾਂ
ਤਾਂ ਐਂ ਕਰਦਾ ਹੈ ਵੀ ਬਸ ਤੇਰੀ ਬੁੱਕਲ 'ਚ ਆ ਕੇ ਲਿਟ ਜਾ ਮੁੜ ਕੇ ਮੈਂ ਉੱਠੇ ਨਾ।
ਹਮ, ਅੱਛਾ, ਮੈਂ ਕਿਹਾ ਬਾਹਰਲੀ ਬੈਠਕ ਦੇ ਵਿੱਚ ਇਕੱਲਾ ਹੀ ਹੋਊਂਗਾ ਮੈਂ ਤੇ
ਸੱਚੀ ਕਿ
ਹੋਰ ਆਉਣਾ ਤੇ।
ਹਾਂ, ਮੈਂ ਆ ਤਾਂ ਜਾਊਂਗੀ, ਤੰਗ ਜਿਹੇ ਵਾਲਾ ਨਾ ਕਰੀਂ ਤੂੰ ਮੈਨੂੰ। ਐਂ ਪੈਨਾ ਗਾ ਜਿਵੇਂ ਉਹ ਨੇ ਅੰਨ੍ਹਾ ਨੀ ਪੈਂਦਾ ਹੁੰਦਾ ਰੋਟੀਆਂ ਨੂੰ।
ਅੱਛਾ, ਤੇ ਫਿਰ ਭੁੱਖ ਲੱਗੀ ਹੁੰਦੀ ਹੈ ਤੇ ਫਿਰ ਬੰਦਾ ਭੁੱਖ ਲੱਗੀ ਤਾਂ ਰੋਟੀ ਤਾਂ ਖਾਊਗਾ ਹੀ ਫਿਰ।
ਨਹੀਂ, ਅੰਨ੍ਹਾ ਨੀ ਪੈਂਦਾ ਹੁੰਦਾ ਜਿਵੇਂ ਅੰਨ ਨੂੰ ਪੈ ਜਾਂਦਾ ਗਾ, ਨਾ ਨਾ, ਉਹ ਗੱਲ ਹੋ ਜਾਂਦੀ ਹੈ ਤੁਹਾਡੀ।
ਹਮ, ਅੱਛਾ ਜੀ, ਮੈਂ ਤਾਂ ਪਿਆਰ ਕਰਦਾ ਤੈਨੂੰ, ਤੂੰ ਮੇਰੇ ਪਿਆਰ ਨੂੰ ਨਾ ਸਮ ਪਿਆ।
ਨਹੀਂ, ਪਿਆਰ ਤਾਂ ਮੈਂ ਵੀ ਕਰਦੀ ਪਰ ਮੈਂ ਤੰਗ ਥੋੜ੍ਹੀ ਕਰਦੀ ਹਾਂ ਤੁਹਾਨੂੰ, ਤੁਸੀਂ ਤੰਗ ਬਹੁਤ ਕਰਦੇ ਹੋ ਜੀ ਮੈਨੂੰ।
ਮੇਰੀ ਗੱਲ ਸੁਣ, ਤੂੰ ਪਿਆਰ ਨੂੰ ਤੂੰ ਉਸ ਪਾਸੇ ਦਾਇਰੇ ਨੂੰ ਹਵਸ ਵਾਲੇ ਪਾਸੇ ਲੈ ਜਾਂਦੀ ਹੈ, ਹਵਸ ਨਹੀਂ ਹੁੰਦੀ ਉਹ। ਜੇ ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮੇਰੀ ਜਾਨੂ। ਹੈਲੋ।
ਹਾਂ ਹਾਂ, ਸੁਣੀ ਜਾਂਦੀ ਹਾਂ ਮੈਂ।
ਜੇ ਮੰਨ ਲਓ ਮੈਂ ਤੈਨੂੰ ਲੜਦਾ,
ਹਾਂਜੀ।
ਮੇਰੀ ਗੱਲ ਸੁਣ, ਜੇ ਮੈਂ ਤੈਨੂੰ ਲੜਦਾ, ਮੇਰੀ ਗੱਲ ਧਿਆਨ ਨਾਲ ਸੁਣ।
ਹੂੰ।
ਉਹ ਵੀ ਕਾਹਦੇ ਵਾਸਤੇ ਲੜਦਾ?
ਨਾ ਨਾ, ਮੈਂ ਤਾਂ ਕਿਉਂ ਲੜੂੰਗੀ? ਮੈਂ ਤਾਂ ਤੇਰੇ ਨਾਲ ਲੜ ਹੀ ਨਹੀਂ ਸਕਦੀ, ਮੈਂ ਤਾਂ ਤੈਨੂੰ ਪਿਆਰ ਹੀ ਇੰਨਾ ਕਰਦੀ ਹਾਂ ਕਿ ਜੇ ਮੈਂ ਲੜੂੰਗੀ ਵੀ ਤਾਂ ਮੈਥੋਂ ਤਾਂ ਰਿਹਾ ਵੀ ਨਹੀਂ ਜਾਣਾ ਗਾ।
ਮੇਰੀ ਤਾਂ ਗੱਲ ਸੁਣ ਲੈ ਨਾ ਜਾਨੂ, ਮੈਂ ਤੈਨੂੰ ਲੜਦਾ, ਮੈਂ ਕਾਹਦੇ ਵਾਸਤੇ ਲੜਦਾ ਮੈਂ ਤੈਨੂੰ?
ਐਵੇਂ ਲੜਦੇ ਰਹਿੰਦੇ ਹੋ ਤੁਸੀਂ, ਮੈਨੂੰ ਮਿਲਦੀ ਨੀ, ਮੈਨੂੰ ਪਿਆਰ ਨਹੀਂ ਕਰਦੀ, ਮੇਰੀ ਗੱਲ ਨਹੀਂ ਸੁਣਦੀ, ਮੈਨੂੰ ਫੋਨ ਨਹੀਂ ਕਰਦੀ, ਮੇਰੇ ਨਾਲ ਚੈਟ ਨਹੀਂ ਕਰਦੀ ਬਸ।
ਮੈਂ ਮੈਂ ਲੜਦਾ ਤਾਂ ਮੈਂ ਤੈਨੂੰ ਪਾਉਣ ਵਾਸਤੇ ਲੜਦਾ ਨਾ, ਤੈਨੂੰ ਮੁਹੱਬਤ ਦੇ ਵਿੱਚ ਹੀ ਲੜਦਾ ਨਾ।
ਮੁਹੱਬਤ ਤਾਂ ਕਰਦਾ ਪਰ ਇੰਨਾ ਵੀ ਨਾ ਲੜਿਆ ਕਰ ਲੱਡੂ।
ਚੰਗਾ ਫਿਰ ਹੁਣ ਮੇਰੀ ਗੱਲ ਸੁਣ ਲੈ, ਜਿਵੇਂ ਤੂੰ ਕਹੇਂਗੀ ਉਵੇਂ ਮੰਨ ਲੈਂਦੇ ਹਾਂ। ਚੱਲ ਹੁਣ ਫਿਰ ਚੱਲ ਗੱਲ, ਚੱਲ ਜਿੱਥੇ ਗੱਲ ਇੱਥੇ, ਚੱਲ ਇੱਥੇ ਗੱਲ ਨਿਬੇੜੀ ਆਪਾਂ, ਚੱਲ ਕਿਵੇਂ ਨਾ ਕਿਵੇਂ ਤਾਂ ਗੱਲ ਨਿਬੇੜਨੀ ਪਊਗੀ ਨਾ।
ਠੀਕ ਹੈ ਜੀ, ਠੀਕ ਹੈ। ਹਾਂਜੀ।
ਹੂੰ ਜਿਵੇਂ ਤੂੰ ਕਹੇਂਗਾ, ਚੱਲ ਤੇਰੀਆਂ ਤੇਰੀਆਂ ਚੱਲ ਤੂੰ ਜੋ ਜੋ ਤੇਰੇ ਡਿਸੀਜਨ ਫੈਸਲੇ ਤੂੰ ਦੱਸ ਦੇ ਮੈਨੂੰ, ਆਪਾਂ ਮੰਨ ਲਾਂਗੇ ਹਨਾ।
ਹਾਂਜੀ। ਮੈਂ ਆਉਣਾ ਆਉਣਾ ਅੱਜ ਮੈਂ ਤੁਹਾਡੇ ਕੋਲ ਆਉਣਾ, ਮੈਥੋਂ ਅੱਜ ਰਿਹਾ ਨਹੀਂ ਜਾਂਦਾ ਗਾ, ਮੈਨੂੰ ਨਹੀਂ ਪਤਾ ਕਿਵੇਂ ਮਰਜ਼ੀ ਕਰੀਂ, ਕਿਵੇਂ ਮਰਜ਼ੀ ਜੁਗਾੜ ਬਿਠਾ ਮੈਨੂੰ, ਮੈਂ ਆਉਂਗੀ ਤੇਰੇ ਕੋਲ।
ਤੇ ਫਿਰ ਬਾਹਰ ਹੀ ਮਿਲਣਾ ਕਿ ਇੱਥੇ ਘਰੇ ਮਿਲਣਾ ਕਿ ਪਾਸੇ?
ਇੱਥੇ ਘਰੇ ਰਾਤ ਨੂੰ।
ਅੱਛਾ, ਰਾਤ ਦਾ ਰੱਖ ਲਈਏ ਫਿਰ ਅੱਜ।
ਹਾਂ, ਮੇਰੀ ਸਾਰੀ ਸੈਟਿੰਗ ਬਿਠਾਈ, ਮੈਨੂੰ ਨਹੀਂ ਪਤਾ ਗਾ। ਤੂੰ ਆਈ ਚਾਹੇ ਮੇਰੇ ਕਮਰੇ 'ਚ, ਮੈਨੂੰ ਨਹੀਂ ਪਤਾ ਗਾ, ਆ ਜੀ ਨਾਲ ਮੈਂ ਰਹਿ ਨਹੀਂ ਹੁੰਦਾ ਹੁਣ।
ਹੂੰ ਅਜੇ ਵਿਆਹ ਤਾਂ ਮੈਥੋਂ ਨਹੀਂ ਜਾਂਦਾ ਨਾ ਅੱਜ, ਤੂੰ ਤਾਂ ਰਹਿ ਰੂ ਪਏਂਗੀ, ਤੂੰ ਤਾਂ ਮੈਨੂੰ ਗੋਲੀ ਦੇ ਦੇਣੀ।
ਹਾਏ, ਮੈਥੋਂ ਨਹੀਂ ਰਿਹਾ ਜਾਂਦਾ। ਤੂੰ ਆ ਜੀ, ਨਹੀਂ ਤਾਂ ਮੈਂ ਮਰ ਜੂੰਗੀ, ਮਰ ਜਾ।
ਚੰਗਾ ਫਿਰ ਮੈਂ ਨਾ, ਮੇਰੀ ਗੱਲ ਸੁਣ, ਮੈਂ ਕਿੰਨਾ ਟਾਈਮ ਦੱਸ ਕੀ ਹੋਇਆ ਇਸ ਟਾਈਮ?
ਬਸ ਨੌ ਕੁ ਵਜੇ ਆ ਜੀ।
ਹੂੰ ਤੇ ਕੋਈ ਦਸ ਵਜੇ ਪਹੁੰਚਦਾ ਫਿਰ ਮੈਂ।
ਧਿਆਨ ਨਾਲ, ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ, ਨਹੀਂ ਤਾਂ ਦੇਖ ਲਾ ਤੇਰਾ ਆਪਣਾ ਸਾਰਾ ਭਾਂਡਾ ਫੁੱਟ ਜੂਗਾ।
ਨਹੀਂ, ਕੁਛ ਨਹੀਂ ਹੁੰਦੀ ਕੰਨੋਂ ਕੰਨ ਖਬਰ।
ਠੀਕ ਹੈ, ਫਿਰ ਤੂੰ ਆ ਜਾ।
ਠੀਕ ਆ, ਆ ਗਿਆ ਮੇਰੀ ਜਾਨੋ।